ਅੱਜ ਰਾਮਗੜ੍ਹੀਆ ਸਿੱਖ ਬਰਾਦਰੀ ਵੱਲੋਂ ਆਮ ਆਦਮੀ ਪਾਰਟੀ ਦੇ ਕੈਂਡੀ ਡੇਟ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ। ਪੰਜਾਬ ਸਮੇਤ ਭਾਰਤ ਦੇਸ਼ ਦੇ ਅੰਦਰ ਦਿਨ ਬੱਬਾ ਦਿਨ ਸਿਆਸਤ ਵਿੱਚ ਆ ਰਹੀ ਗਿਰਾਵਟ ਚਿੰਤਾ ਦਾ ਵਿਸ਼ਾ ਬਣ ਚੁੱਕੀ ਹੈ। ਬੀਤੇ ਦਿਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਕੈਂਡੀ ਡੇਟ ਸ੍ਰ ਲਾਲਜੀਤ ਸਿੰਘ ਭੁੱਲਰ ਵੱਲੋਂ ਇੱਕ ਸਟੇਜ ਤੋਂ ਰਾਮਗੜ੍ਹੀਆ ਸਿੱਖ ਬਰਾਦਰੀ ਪ੍ਰਤੀ ਬੋਲੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਵਿਧਾਨ ਸਭਾ ਹਲਕਾ ਜੰਡਿਆਲਾ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਵਿੱਚ ਪੈਂਦੇ ਪਿੰਡ ਤਾਰਾਗੜ੍ਹ ਵਿਖੇ ਰਾਮਗੜ੍ਹੀਆ ਸਿੱਖ ਬਰਾਦਰੀ ਵੱਲੋਂ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ ਅਤੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਜੰਡਿਆਲਾ ਗੁਰੂ ਤੋਂ ਕੁਲਵੰਤ ਸਿੰਘ ਵਿਰਦੀ ਦੀ ਰਿਪੋਰਟ।
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵੀਡੀਓ ਆ, ਕਿਸੇ ਸਿਆਸਤ ਨਾਲ ਨਾ ਜੋੜੀ ਜਾਵੇ। ਇਹ ਸਾਡੀ ਬਰਾਦਰੀ ਇਕੱਠੀ ਹੋਈ ਆ, ਜਿਹੜੀ ਲਾਲਜੀਤ ਭੁੱਲਰ ਨੇ ਬਹੁਤ ਹੀ ਮੰਦਭਾਗੀ ਗੱਲ ਕਹੀ ਆ ਵੀ ਰਾਮਗੜ੍ਹੀਆ ਨੂੰ, ਤੇ ਉਹਦੇ ਸਬੰਧ ਦੇ ਵਿੱਚ ਜਿਹੜੀ ਵੀਡੀਓ ਬਣੀ ਆ। ਤੇ ਸਾਡੀ ਬਰਾਦਰੀ ਜਿਹੜੀ ਆ, ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਜਿਹੜੇ ਵੱਡੇ ਜਰਨੈਲ ਹੋਏ, ਉਹਨਾਂ ਦੇ ਵਿੱਚੋਂ ਆ। ਤੇ ਇਹਦਾ ਕੀ ਮਤਲਬ ਬਣਦਾ ਵੀ ਇਹਨਾਂ ਨੂੰ ਗੁੱਲੀ ਘੱਟ ਕਹਿਣ ਵਾਲਾ ਜਾਂ ਗਲਤ ਸ਼ਬਦ ਵਰਤਣ ਵਾਲਾ? ਇਹਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਜਦੋਂ ਗੁੱਲੀ ਘੱਟ ਮੰਜੀ ਠੋਕਦੇ ਆ ਨਾ, ਤੇ ਇਦਾਂ ਦੀ ਮੰਜੀ ਠੋਕਦੇ ਆ ਵੀ ਚੇਤਾ ਨਹੀਂ ਭੁੱਲਦਾ ਕਿਸੇ ਨੂੰ। ਤੇ ਸਾਡੀ ਉਹਦੇ ਅੱਗੇ ਬੇਨਤੀ ਆ ਵੀ ਅੱਗੇ ਤੋਂ, ਇਹਦੇ ਅੱਗੇ ਨਹੀਂ, ਕਿਸੇ ਦੇ ਅੱਗੇ ਵੀ, ਵੀ ਅੱਗੇ ਤੋਂ ਇਦਾਂ ਦੀ ਜਿਹੜੀ ਨਾ ਕਿਸੇ ਬਰਾਦਰੀ ਨੂੰ ਗੱਲ ਕਰਕੇ ਕਹਿਣ ਦਾ ਕਿਸੇ ਦਾ ਕੋਈ ਮਤਲਬ ਨਹੀਂ ਬਣਦਾ। ਕੋਈ ਗਲਤ ਤਰੀਕੇ ਨਾਲ ਇਹਦੀਆਂ ਜਿਹੜੀਆਂ ਰੋਟੀਆਂ ਜਿਹੜੀਆਂ ਸੇਕੀਆਂ ਜਾਣ, ਉਹ ਨਾ ਸੇਕੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਇਹ ਕਿਸੇ ਵੀ ਬਰਾਦਰੀ ਬਾਰੇ ਅਪਸ਼ਬਦ ਬੋਲਣਾ ਬਹੁਤ ਹੀ ਮਾੜੀ ਗੱਲ, ਭਾਵੇਂ ਕੋਈ ਵੀ ਬਰਾਦਰੀ ਹੋਵੇ। ਅਸੀਂ ਉਸ ਅੰਸ਼ ਵੰਸ਼ ਵਿੱਚੋਂ ਹਾਂ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਫਤਿਹ ਕਰਕੇ ਆਏ ਸੀ। ਉਹਨਾਂ ਦੀ ਅਜੇ ਵੀ ਸੁਸ਼ੋਭਿਤ ਤਸਵੀਰ ਦਰਬਾਰ ਵਿੱਚ, ਦਰਬਾਰ ਸਾਹਿਬ ਸੁਸ਼ੋਭਿਤ ਕੀਤੀ ਹੋਈ ਹੈ। ਤੇ ਬਹੁਤੀਆਂ ਗੱਲਾਂ ਨਾ ਕਹਿੰਦੇ, ਹਰ ਮੰਤਰੀ ਸੰਤਰੀ ਕੋਈ ਵੀ ਕਿਸੇ ਵੀ ਲੈਵਲ ਤੇ ਹੋਵੇ, ਕਿਸੇ ਵੀ ਬਰਾਦਰੀ ਬਾਰੇ ਵੱਧ ਘੱਟ ਬੋਲਣ ਦੀ ਕਿਰਪਾਲਤਾ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੀ ਉੱਤੇ ਪੰਜਾਬ ਲੈਵਲ ਤੇ ਵੀ ਗੱਲ ਹੋਈ ਕੱਲ ਹਰਜੀਤ ਸਿੰਘ ਦੇ ਨਾਲ, ਤੇ ਉਹਨਾਂ ਨੇ ਸਾਡੇ ਨਾਲ 17 ਤਰੀਕ ਦੀ ਮੀਟਿੰਗ ਰੱਖੀ ਆ, ਤੇ ਜਿਹਦੇ ਵਿੱਚ ਅਸਾਂ ਹੋਰ ਵੀ ਫੈਸਲੇ ਲਏ ਜਾਣਗੇ ਵੀ ਅੱਗੇ ਤੋਂ ਕੀ ਕੀਤਾ ਜਾਵੇ, ਵੀ ਜੇ ਕੋਈ ਇਦਾਂ ਦਾ ਬੰਦਾ ਕੋਈ ਗਲਤ ਤਰੀਕੇ ਨਾਲ ਜਿਹੜਾ ਨਾ ਸਾਨੂੰ ਪੇਸ਼ ਕਰਦਾ ਵਾ, ਫਿਰ ਉਹਦੇ ਲਈ ਸਾਡਾ ਤਰੀਕਾ ਵੱਖਰਾ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਆਮ ਆਦਮੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!